ਬਹੁਤ ਹੀ ਸਤਿਕਾਰਯੋਗ ਵਾਰਡ ਨੰਬਰ 17 ਤੇ 18 ਦੇ ਸੂਝਵਾਨ ਵੋਟਰਾਂ ਨੂੰ ਮੈਂ ਬੇਨਤੀ ਕਰਦਾ ਹਾਂ ਕਿ 21 ਦਸੰਬਰ ਨੂੰ ਤੁਸੀਂ ਆਪਣੀਆਂ ਕੀਮਤੀ ਵੋਟਾਂ ਵਾਰਡ ਨੰਬਰ 18 ਵਿੱਚ ਦਾਸ ਨੂੰ ਤੇ ਵਾਰਡ ਨੰਬਰ 17 ਵਿੱਚ ਮੇਰੀ ਧਰਮ ਪਤਨੀ ਬਿੰਦੂ ਰਾਣੀ ਬਿੱਟਾ, ਸਾਡਾ ਦੋਨਾਂ ਦੀ ਚੋਣ ਨਿਸ਼ਾਨ ਕਾਰ ਹੈ, ਕਾਰ ਦੇ ਨਿਸ਼ਾਨ ਤੇ ਮੋਹਰਾਂ ਲਾ ਕੇ ਸਾਨੂੰ ਕਾਮਯਾਬ ਕਰੋ। ਇਹ ਕਾਮਯਾਬੀ ਸਾਡੀ ਕਾਮਯਾਬੀ ਨਹੀਂ, ਤੁਹਾਡੀ ਕਾਮਯਾਬੀ ਹੈ, ਸਮੁੱਚੇ ਦੋਨਾਂ ਵਾਰਡਾਂ ਦੀ ਕਾਮਯਾਬੀ ਹੈ, ਸਮੁੱਚੇ ਸ਼ਹਿਰ ਦੀ ਕਾਮਯਾਬੀ ਹੈ। ਸੋ ਮੈਂ ਇੱਕ ਵਾਰ ਫੇਰ ਆਪ ਜੀ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਹਾਂ ਕਿ ਤੁਸੀਂ ਆਪਣੀਆਂ ਕੀਮਤੀ ਵੋਟਾਂ ਵਾਰਡ ਨੰਬਰ 18 ਤੇ 17 ਵਿੱਚ ਕਾਰ ਦੇ ਨਿਸ਼ਾਨ ਤੇ ਮੋਹਰਾਂ ਲਾ ਕੇ ਸਾਨੂੰ ਕਾਮਯਾਬ ਕਰੋ।
ਮੈਂ ਸੋਨੂ ਕੁਮਾਰ ਜੀ, ਸਭ ਨੂੰ ਰਾਮ ਰਾਮ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਬੱਚਾ ਤੁਹਾਡੇ ਵਾਰਡ ਨੰਬਰ 6 ਦੇ ਵਿੱਚੋਂ ਇਲੈਕਸ਼ਨ ਲੜ ਰਿਹਾ। ਮੇਰਾ ਚੋਣ ਨਿਸ਼ਾਨ ਪੈਨ ਹੈ। ਸੋ 21 ਤਰੀਕ ਨੂੰ, ਆਉਣ ਵਾਲੀ 21 ਤਰੀਕ ਦਿਨ ਸ਼ਨੀਵਾਰ ਨੂੰ ਪੈਨ ਦੇ ਨਿਸ਼ਾਨ ਤੇ ਜਿਹੜਾ ਕਿ 2 ਨੰਬਰ ਦਾ ਬਟਨ ਹੈ, ਪੈਨ ਦਾ ਨਿਸ਼ਾਨ ਜਿਹੜਾ ਕਿ 2 ਨੰਬਰ ਦਾ ਬਟਨ ਹੈ, ਇਹ ਵੋਟਾਂ ਦੇਵ ਸਮਾਜ ਸਕੂਲ ਦੇ ਵਿੱਚ ਪੈਣਗੀਆਂ। ਪੈਨ ਦਾ ਬਟਨ ਦਬਾ ਕੇ ਮੈਨੂੰ ਕਾਮਯਾਬ ਬਣਾਓ ਤੇ ਮੇਰੀ ਧਰਮ ਪਤਨੀ ਨਿਸ਼ਾ ਰਾਣੀ ਵਾਰਡ ਨੰਬਰ 7 ਦੇ ਵਿੱਚੋਂ ਇਲੈਕਸ਼ਨ ਲੜ ਰਹੇ ਆ। ਸੋ ਉਹਨਾਂ ਦਾ ਜੋ ਚੋਣ ਨਿਸ਼ਾਨ ਹੈ ਉਹ ਹੈ ਜੀਪ, ਜਿਹੜਾ ਕਿ 4 ਨੰਬਰ ਦਾ ਬਟਨ ਹੈ। 4 ਨੰਬਰ ਦੇ ਬਟਨ ਜੀਪ ਨੂੰ ਦਬਾ ਕੇ ਨਿਸ਼ਾ ਰਾਣੀ ਮੇਰੀ ਧਰਮ ਪਤਨੀ 21 ਤਰੀਕ ਦਿਨ ਸ਼ਨੀਵਾਰ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਸਾਨੂੰ ਕਾਮਯਾਬ
ਹਜ਼ਾਰੀ ਲਾਲ, ਵਾਰਡ ਨੰਬਰ 8 ਤੋਂ ਉਮੀਦਵਾਰ, ਜੋ ਕਿ ਬੀਜੇਪੀ ਦੀ ਟਿਕਟ ਤੇ ਲੜ ਰਿਹਾ ਹਾਂ, ਜੋ ਕਿ ਆਪਣਾ ਕੀਮਤੀ ਵੋਟ ਹਜ਼ਾਰੀ ਲਾਲ ਨੂੰ ਪਾਓ। ਆਪਣਾ ਚੋਣ ਨਿਸ਼ਾਨ ਕਮਲ ਦਾ ਫੁੱਲ, ਕਮਲ ਦਾ ਫੁੱਲ ਹੈ।
ਮੈਂ ਤੁਹਾਡਾ ਸੂਰਜ ਰਜੋਰਾ, ਵਾਰਡ ਨੰਬਰ 6 ਤੋਂ ਆਜ਼ਾਦ ਉਮੀਦਵਾਰ। ਮੇਰਾ ਚੋਣ ਨਿਸ਼ਾਨ ਕਾਰ ਹੈ ਜੀ ਤੇ ਮੇਰਾ ਸੀਰੀਅਲ ਨੰਬਰ 1 ਹੈ ਜੀ, ਜਿਸ ਦੀਆਂ ਵੋਟਾਂ 21 ਤਰੀਕ ਨੂੰ ਦੇਸ਼ ਸਮਾਜ ਸਕੂਲ ਦੇ ਵਿੱਚ ਪੈ ਰਹੀਆਂ ਹਨ ਤੇ ਆਪਣੀਆਂ ਕੀਮਤੀ ਕੀਮਤੀ ਵੋਟਾਂ ਮੈਨੂੰ ਪਾਉਣ ਦੀ ਕਿਰਪਾਲਤਾ
ਨਮਸਕਾਰ, ਮੈਂ ਤੁਹਾਡਾ ਆਪਣਾ ਅੰਕੁਸ਼ ਗਰਗ, ਵਾਰਡ ਨੰਬਰ 10 ਦਾ ਪੁੱਤਰ ਤੇ ਵਾਰਡ ਨੰਬਰ 10 ਦਾ ਹੀ ਰਹਿਣ ਵਾਲਾ ਹਾਂ। ਮੈਂ ਵਾਰਡ ਨੰਬਰ 10 ਦੇ ਵਿੱਚੋਂ ਆਜ਼ਾਦ ਉਮੀਦਵਾਰ ਹਾਂ। ਮੇਰਾ ਚੋਣ ਨਿਸ਼ਾਨ ਕਾਰ ਹੈ। ਮੈਂ ਆਪ ਜੀ ਅੱਗੇ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਕਿ ਕੱਲ੍ਹ 21 ਤਰੀਕ ਨੂੰ ਆਪਾਂ ਵੋਟਾਂ ਪਾਉਣ ਜ਼ਰੂਰ ਜਾਈਏ ਔਰ ਇਹ ਆਪਣਾ ਲੋਕਤੰਤਰਿਕ ਅਧਿਕਾਰ ਹੈ, ਆਪਾਂ ਇਸ ਦੀ ਵਰਤੋਂ ਜ਼ਰੂਰ ਕਰੀਏ। ਮੈਂ ਆਪ ਜੀ ਨੂੰ ਦੁਬਾਰਾ ਹੱਥ ਜੋੜ ਕੇ ਫੇਰ ਬੇਨਤੀ ਕਰਦਾ ਹਾਂ ਕਿ ਮੇਰਾ ਚੋਣ ਨਿਸ਼ਾਨ ਕਾਰ ਹੈ ਔਰ ਵੋਟਿੰਗ ਮਸ਼ੀਨ 'ਤੇ ਮੇਰਾ ਪਹਿਲਾ ਨੰਬਰ ਹੈ। ਕੱਲ੍ਹ ਨੂੰ ਵਾਰਡ ਨੰਬਰ 10 ਦੇ ਸੂਝਵਾਨ ਵੋਟਰ 1 ਨੰਬਰ ਬਟਨ ਦੱਬ ਕੇ ਮੈਨੂੰ ਜੇਤੂ ਬਣਾਓ। ਮੈਂ ਆਪ ਜੀ ਨੂੰ ਯਕੀਨ ਦਿਲਾਉਂਦਾ ਕਿ ਮੈਂ ਆਪ ਦੀ ਹਰੇਕ ਗੱਲ ਦੇ ਉੱਤੇ ਖਰਾ ਉਤਰਾਂਗਾ ਔਰ ਆਪ ਜੀ ਦੇ ਹਮੇਸ਼ਾ ਵਿੱਚ ਹੀ ਵਿਚਰਾਂਗਾ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਪ੍ਰੀਤ ਸਿੰਘ ਢਿੱਲੋਂ, ਮੇਰੀ ਧਰਮ ਪਤਨੀ ਬੀਬੀ ਰਵਿੰਦਰ ਕੌਰ ਢਿੱਲੋਂ ਵਾਰਡ ਨੰਬਰ 13 ਚੋਂ ਐਮਸੀ ਦੀ ਚੋਣ ਲੜ ਰਹੇ ਨੇ। ਮੇਰੀ ਸਾਰੇ ਵਾਰਡ ਵਾਸੀਆਂ ਨੂੰ ਬੇਨਤੀ ਹੈ, ਵੱਧ ਤੋਂ ਵੱਧ ਵੋਟਾਂ ਪਾ ਕੇ ਇਹਨਾਂ ਨੂੰ ਕਾਮਯਾਬ ਕਰੋ। ਮੈਂ ਇੱਕ ਤੁਹਾਡੇ ਨਾਲ ਵਾਅਦਾ ਕਰਦਾ, ਜਿਵੇਂ ਤੁਸੀਂ ਆਮ ਆਦਮੀ ਪਾਰਟੀ ਤੇ ਟਰਸਟ ਕਰਕੇ ਸਰਕਾਰ ਲਿਆਂਦੀ ਸੀ, ਐਵੇਂ ਹੀ ਇੱਕ ਮੌਕਾ ਸਾਨੂੰ ਵੀ ਦਿਓ। ਅਸੀਂ ਤੁਹਾਡੇ ਕੰਮ ਘਰ ਬੈਠ ਕੇ ਆ ਕੇ ਕਰਕੇ ਜਾਇਆ ਕਰਾਂਗੇ। ਇੱਕ ਮੌਕਾ ਦਿਓ ਸਾਨੂੰ, ਤੁਹਾਨੂੰ ਕਿਸੇ ਸ਼ਿਕਾਇਤ ਦਾ ਮੌਕਾ ਨਹੀਂ ਦੇਵਾਂਗੇ। ਰਹੀ ਗੱਲ ਪਾਰਕ ਦੀ, ਐਮਐਲਏ ਸਾਹਿਬ ਕਹੀ ਗਏ ਪਾਰਕ ਵੀ ਬਣੂਗਾ ਤੇ ਹੋਰ ਵੀ ਕੰਮ ਬਹੁਤ ਲੈ ਕੇ ਆਵਾਂਗੇ ਵਾਰਡ ਵਾਸਤੇ। ਬਸ ਇੰਨਾ ਕਹਿੰਦਾ ਹੋਇਆ ਧੰਨਵਾਦ, ਇੱਕ ਮੌਕਾ ਜ਼ਰੂਰ ਦਿਓ। ਧੰਨਵਾਦ।
ਮੈਂ ਰਵਿੰਦਰ ਕੌਰ ਰੂਬੀ ਢਿੱਲੋਂ, ਪਤਨੀ ਗੁਰਪੰਤ ਸਿੰਘ ਢਿੱਲੋਂ, ਵਾਰਡ ਨੰਬਰ 13 ਤੋਂ ਦੀ ਆਮ ਆਦਮੀ ਪਾਰਟੀ ਦੀ ਉਮੀਦਵਾਰ ਹਾਂ। 21 ਦਸੰਬਰ ਨੂੰ ਝਾੜੂ ਦਾ ਬਟਨ ਦਬਾ ਕੇ ਮੈਨੂੰ ਕਾਮਯਾਬ ਕਰੋ।
ਮੈਂ ਤਰਸੇਮ ਸ਼ਰਮਾ, ਵਾਰਡ ਨੰਬਰ 10 ਰਾਮਪੁਰਾ ਫੂਲ ਤੋਂ ਆਮ ਆਦਮੀ ਪਾਰਟੀ ਦਾ ਉਮੀਦਵਾਰ ਹਾਂ। ਸਾਰੇ ਵਾਰਡ ਵਾਸੀਆਂ ਨੂੰ ਬੇਨਤੀ ਕਰਦਾ ਹਾਂ ਵੀ ਮੈਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ ਤਾਂ ਕਿ ਇਸ ਵਾਰਡ ਦਾ ਵਧੀਆ ਵਿਕਾਸ ਹੋ ਸਕੇ। ਤੁਹਾਨੂੰ ਸਭ ਨੂੰ ਪਹਿਲਾਂ ਪਤਾ ਹੀ ਹੈ ਵੀ ਐਮਐਲਏ ਸਾਹਿਬ ਨੇ ਕੋਈ ਕਸਰ ਨਹੀਂ ਬਾਕੀ ਛੱਡੀ। ਜਿੱਥੇ ਸੱਪਾਂ ਦਾ ਘਰ ਸੀ, ਲੋਕ ਪਿਸ਼ਾਬ ਕਰਦੇ ਸੀ, ਉਸ ਜਗ੍ਹਾ ਤੇ ਸਫਾਈ ਕਰਾ ਕੇ ਪਾਰਕ ਬਣਾਇਆ ਹੈ। ਹੋਰ ਵੀ ਬਹੁਤ ਵਿਕਾਸ ਕਰਾਵਾਂਗੇ। ਦੇਖੋ, ਉੱਥੇ ਝੂਲੇ ਵੀ ਲਾ ਕੇ, ਉੱਥੇ ਹੋਰ ਮਸ਼ੀਨਾਂ ਵੀ ਆਈਆਂ। ਬਾਕੀ ਜਿਹੜੀ ਕੋਈ ਕਸਰ ਰਹਿ ਗਈ, ਮੈਂ ਕੋਈ ਕਸਰ ਨਹੀਂ ਛੱਡੂੰਗਾ। ਜ਼ਿੰਦਗੀ ਦੇ ਵਿੱਚ ਤੁਹਾਡਾ ਅਹਿਸਾਨ ਨਹੀਂ ਭੁੱਲੂਗਾ। ਕਿਰਪਾ ਕਰਕੇ ਇਸ ਵਾਰ ਮੈਨੂੰ ਜ਼ਰੂਰ ਜਿਤਾਓ।
ਮੈਂ ਪ੍ਰੇਮਲਤਾ, ਵਾਰਡ ਨੰਬਰ 19 ਤੋਂ ਆਮ ਆਦਮੀ ਪਾਰਟੀ ਦੇ ਨਿਸ਼ਾਨ ਝਾੜੂ ਤੋਂ ਚੋਣ ਲੜ ਰਹੀ ਹਾਂ। ਆਉਣ ਵਾਲੀ 21 ਤਰੀਕ ਨੂੰ ਝਾੜੂ ਦੇ ਨਿਸ਼ਾਨ ਤੇ ਮੋਹਰ ਲਾ ਕੇ ਮੈਨੂੰ ਕਾਮਯਾਬ।
ਮੇਰਾ ਨਾਮ ਹੈ ਰਜਨੀ ਬਾਲਾ, ਚੋਣ ਨਿਸ਼ਾਨ ਮੇਰਾ ਬਾਲਟੀ, ਵਾਰਡ ਨੰਬਰ 19। ਵੋਟਾਂ ਪਾ ਕੇ, 21 ਤਰੀਕ ਨੂੰ ਵੋਟਾਂ ਪਾ ਕੇ ਕਾਮਯਾਬ ਬਣਾਓ।
ਸਾਰੇ ਹੀ ਵਾਰਡ ਵਾਸੀਆਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਸੇਵਾਦਾਰ ਵਾਰਡ ਨੰਬਰ 14 ਦੇ ਵਿੱਚੋਂ ਇਲੈਕਸ਼ਨ ਲੜ ਰਿਹਾ ਹਾਂ। ਮੇਰੇ ਚੋਣ ਨਿਸ਼ਾਨ ਹੈ ਬਾਲਟੀ ਤੇ ਇਹੀ ਤੁਹਾਡੇ ਤੇ ਉਮੀਦ ਕਰਦਾ ਹਾਂ ਕਿ ਮੈਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਮੈਨੂੰ ਜਿਤਾਓ, ਜਿਸ ਤਰ੍ਹਾਂ ਮੈਂ ਪਿਛਲੀ ਵਾਰ ਕੰਮ ਕੀਤੇ ਆ, ਤਾਂ ਕਿ ਮੈਂ ਉਦੋਂ ਵੀ ਵੱਧ ਚੜ੍ਹ ਕੇ ਕੰਮ ਕਰ ਸਕਾਂ ਤੇ ਤੁਹਾਡੀ ਸੇਵਾ ਕਰ ਸਕਾਂ। ਧੰਨਵਾਦ।
ਰੋਬੀ ਬਰਾੜ, ਮੈਂ ਵਾਰਡ ਨੰਬਰ 15 ਦੇ ਵੋਟਰਾਂ ਨੂੰ ਅਪੀਲ ਕਰਦਾ ਕਿ ਮੇਰੀ ਧਰਮ ਪਤਨੀ ਕਿਰਨਦੀਪ ਕੌਰ ਬਰਾੜ, ਜੋ ਆਮ ਆਦਮੀ ਪਾਰਟੀ ਤੋਂ ਐਮਸੀ ਦੀ ਉਮੀਦਵਾਰ ਹੈ, ਨੂੰ ਝਾੜੂ ਦਾ ਬਟਨ ਦੱਬ ਕੇ ਵੋਟਾਂ ਵਿੱਚ ਕਾਮਯਾਬ ਕਰੋ।
ਮੈਂ ਕਿਰਨਦੀਪ ਕੌਰ ਬਰਾੜ, ਵਾਰਡ ਨੰਬਰ 15 ਚੋਂ 21 ਤਰੀਕ ਨੂੰ ਤੁਸੀਂ ਝਾੜੂ ਦੇ ਬਟਨ ਨੂੰ ਦੱਬ ਕੇ ਮੈਨੂੰ ਕਾਮਯਾਬ ਕਰੋ।
ਮੈਂ ਜਸਪਾਲ ਸਿੰਘ ਜੱਸੋ ਜੀ, ਵਾਰਡ ਨੰਬਰ 4 ਤੋਂ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਜੀ। ਮੈਂ ਸਾਰੇ ਮੇਰੇ ਵਾਰਡ ਵਾਸੀਆਂ ਨੂੰ ਬੇਨਤੀ ਕਰਦਾ ਕਿ ਮੈਨੂੰ ਝਾੜੂ ਦਾ ਨਿਸ਼ਾਨ ਮੈਨੂੰ ਮਿਲਿਆ ਜੋ, ਉਸ ਤੇ ਵੱਧ ਤੋਂ ਵੱਧ ਮੋਹਰਾਂ ਲਾ ਕੇ ਮੈਨੂੰ ਕਾਮਯਾਬ ਕਰੋ। ਬਾਕੀ ਮੈਂ ਸਾਰੇ ਵਾਰਡ ਵਾਸੀਆਂ ਨੂੰ ਬੇਨਤੀ ਕਰਦਾ, ਦੱਸਦਾ ਕਿ ਮੈਂ ਤੁਹਾਡੀਆਂ ਹਰ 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 ਮੁਸ਼ਕਲਾਂ 'ਚ, ਹਰ ਸੁੱਖ ਦੁੱਖ ਦੇ ਵਿੱਚ ਖਰਾ ਉਤਰਾਂਗਾ।
ਮੈਂ ਪਰਮਜੀਤ ਬੋਲ ਰਹੀ ਹਾਂ। ਸਤਿ ਸ੍ਰੀ ਅਕਾਲ ਸਾਰੇ ਭੈਣ ਭਾਈਆਂ ਨੂੰ ਬੋਲ ਰਹੀ ਹੈਗੀ। ਮੈਂ 5 ਵਾਰ ਨੰਬਰ ਵਾਰਡ ਚੋਂ ਝਾੜੂ ਤੇ ਮੋਹਰ ਲਾਉਣੀ ਹੈ। ਤੁਸੀਂ ਮੇਰੀ ਝੋਲੀ ਚ ਪਾਉਂਗੇ, ਮੈਂ ਤੁਹਾਡੀ ਝੋਲੀ ਚ ਪਾਉਂਗੀ। ਤੁਹਾਡੀ ਜਿਹੜੀ ਵੀ ਮੇਰੀ ਤੁਸੀਂ ਖੇਚਲਾ ਕਰੋਗੇ, ਮੈਂ ਤੁਹਾਡੀ ਕਰੂੰਗੀ। ਪਰਮਜੀਤ ਕੌਰ ਮੈਂ ਬੋਲ ਰਹੀ ਹੈਗੀ, 5 ਨੰਬਰ ਵਾਰਡ ਚੋਂ ਝਾੜੂ ਤੇ ਮੋਹਰ ਲਾਉਣੀ ਹੈ ਸਾਰੇ ਮੇਰੇ ਭੈਣ ਭਾਈਆਂ ਨੇ, ਭੈਣਾਂ ਨੇ, ਬੀਬੀਆਂ ਨੇ, ਵੀਰਾਂ ਨੇ।
ਸਤਿ ਸ਼੍ਰੀ ਅਕਾਲ ਜੀ। ਵਾਰਡ ਨੰਬਰ 15 ਦੇ ਸਾਰੇ ਮੇਰੇ ਬਜ਼ੁਰਗਾਂ ਨੂੰ, ਮੇਰੇ ਭੈਣਾਂ ਨੂੰ ਤੇ ਮੇਰੇ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਆਪਣਾ ਇੱਕੋ ਇੱਕ ਕੀਮਤੀ ਵੋਟ ਪਾ ਕੇ ਮੈਨੂੰ ਕਾਮਯਾਬ ਕਰੋ। ਮੈਂ ਤੁਹਾਡੇ ਵਾਰਡ ਨੰਬਰ 15 ਦੀ ਕੈਂਡੀਡੇਟ ਹਾਂ। ਤੁਹਾਡੀ ਵੋਟ ਅਤੇ ਸਪੋਰਟ ਮੇਰੇ ਲਈ ਬਹੁਤ ਜ਼ਰੂਰੀ ਹੈ। ਮੈਨੂੰ ਵੀ ਸੇਵਾ ਦਾ ਮੌਕਾ ਦਿੱਤਾ ਜਾਵੇ, ਮੈਂ ਤੁਹਾਡੀ ਅਤੀ ਧੰਨਵਾਦੀ ਹੋਵਾਂਗੀ।
ਇਲੈਕਸ਼ਨਾਂ ਹੋ ਰਹੀਆਂ ਨਗਰ ਕੌਂਸਲ ਦਾ ਰਾਮਪੁਰਾ ਫੂਲ ਦੀਆਂ, ਕਿਸ ਤਰ੍ਹਾਂ ਦਾ ਮਾਹੌਲ ਹੈ ਰਾਮਪੁਰਾ ਫੂਲ ਦੇ ਵਿੱਚ?
ਸਭ ਤੋਂ ਪਹਿਲਾਂ ਤਾਂ ਮੇਰੇ ਵੱਲੋਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਮਾਹੌਲ ਇੰਨਾ ਵਧੀਆ ਵੀ ਜਿਵੇਂ ਜਦੋਂ ਆਪਣੀਆਂ ਚੋਣਾਂ ਸੀਗੀਆਂ ਵਿਧਾਨ ਸਭਾ ਦੀਆਂ, ਉਹ ਵੀ ਠਾਠਾਂ ਮਾਰਦਾ ਇਕੱਠ। ਲੇਟ ਜੇ ਲੇਟ ਵੀ ਹੋ ਰਿਹਾ 8:30 9 ਵਜੇ ਤੱਕ ਸਾਡੀਆਂ ਭੈਣਾਂ ਬੀਬੀਆਂ, ਹਾਲਾਂਕਿ ਉਸ ਟਾਈਮ ਉਹਨਾਂ ਨੇ ਚੁੱਲ੍ਹੇ ਤੇ ਹੁੰਦੀ ਰੋਟੀ ਪਾਣੀ ਬਣਾਉਣਾ ਹੁੰਦਾ, ਕੰਮਕਾਰ ਛੱਡ ਕੇ ਵੀ ਸਾਰੇ ਵੋਟਾਂ ਲਈ ਅਸੀਂ ਜੋ ਬੇਨਤੀ ਕਰਨ ਆਉਂਦੇ ਹਾਂ, ਸਾਡੇ ਬੇਨਤੀ ਨੂੰ ਸੁਣਨ ਵਾਸਤੇ ਸਾਰੇ ਆ ਰਹੇ ਨੇ। ਅੱਜ 5 ਨੰਬਰ ਵਾਰਡ ਸੀਗਾ, ਅੱਜ 20 ਨੰਬਰ ਵਾਰਡ ਸੀਗਾ, ਅੱਜ 14 ਨੰਬਰ ਵਾਰਡ ਸੀਗਾ, ਅੱਜ 8 ਨੰਬਰ ਵਾਰਡ ਸੀਗਾ। ਜਿੱਥੇ ਜਿੱਥੇ ਜਾ ਰਹੇ ਆ ਪੂਰਾ ਉਤਸ਼ਾਹ, ਸਾਰੇ ਵਿਸ਼ਵਾਸ ਦਿਵਾਉਂਦੇ ਆ ਵੀ ਭਾਈ ਸਾਰੇ 1 ਤੋਂ ਲੈ ਕੇ 21 ਤੱਕ ਸਾਰੇ ਵਾਰਡਾਂ ਤੇ ਆਮ ਆਦਮੀ ਪਾਰਟੀ, ਕਿਉਂਕਿ ਸਿੰਬਲ ਤੇ ਚੋਣ ਲੜੇ ਝਾੜੂ ਨਿਸ਼ਾਨ ਤੇ, ਦੂਸਰੀਆਂ ਪਾਰਟੀਆਂ ਗਾਇਬ ਆ, ਪਤਾ ਨਹੀਂ ਕਿਉਂ ਗਾਇਬ ਆ ਜੀ। ਪੰਜਾ ਵੀ ਗਾਇਬ ਆ ਤੇ ਤੱਕੜੀ ਵੀ ਗਾਇਬ ਆ। ਕਿਉਂ ਗਾਇਬ ਆ? ਕਿਉਂਕਿ ਉਹਨਾਂ ਤੋਂ ਖੁਸ਼ ਨਹੀਂ ਅਗਲਾ। ਜੇ ਚੋਣ ਆਪਾਂ ਸਿੰਬਲ ਤੇ ਲੜਾਂਗੇ, ਲੋਕਾਂ ਨੇ ਵੋਟ ਨਹੀਂ ਪਾਉਣੀ। ਇਹ ਵੀ ਆਖਿਆ ਗਿਆ, ਮੰਤਰੀਆਂ ਨੇ ਇਹ ਵੀ ਆਖਿਆ ਗਿਆ ਸਾਨੂੰ, ਜਾਂ ਕੈਂਡੀਡੇਟ ਨੇ ਵੀ ਸਾਡੇ ਆ ਕੇ ਮਾੜਾ ਮੋਟਾ ਵੋਟ ਮੰਗ ਜੋ, ਪ੍ਰਚਾਰ ਕਰ ਜੋ। ਉਹ ਕਹਿੰਦੇ ਨਾ ਜੀ ਸਾਨੂੰ ਨਾ ਸੱਦੋ, ਥੋੜੀ ਵੋਟ ਘੱਟ ਜਾਊ। ਆਹ ਹਾਲ ਹੈ।
ਕੀ ਇਹੋ ਜਿਹੇ ਸ਼ਹਿਰ ਦੇ ਮੁੱਦੇ ਹੈ ਜਿਨ੍ਹਾਂ ਨੂੰ ਨਗਰ ਕੌਂਸਲ ਦੇ ਇਲੈਕਸ਼ਨਾਂ ਤੋਂ ਬਾਅਦ ਆਪਾਂ ਸੋਚਿਆ ਵੀ ਇਹਨਾਂ ਨੂੰ?
ਹਾਂਜੀ, ਦੋ ਗੱਲਾਂ ਜੀ, ਕਈ ਇਦਾਂ ਦੀ ਹੁੰਦੀਆਂ ਜਿਹੜੀਆਂ ਮਤੇ ਪਾਸ ਹੋ ਕੇ ਉਹ ਚੋਂ ਜਾਂਦੇ ਆ, ਫੇਰ ਜਾ ਕੇ ਗ੍ਰਾਂਟਾਂ ਮਿਲਦੀਆਂ। ਕੁਝ ਚੀਜ਼ਾਂ ਦਾ ਜਿਵੇਂ ਸੀਗੇ ਫੂਲ ਵਾਲੀ ਸੜਕ ਹੋ ਗਈ, ਪਾਰਕ ਹੋ ਗਏ, ਜਾਂ ਗਲੀਆਂ ਹੋ ਗਈਆਂ, ਜਾਂ ਸੂਏ ਤੇ ਕੰਮ ਚੱਲੀ ਜਾਂਦਾ, ਇਹ ਗ੍ਰਾਂਟਾਂ ਹੋਰ ਮਹਿਕਮੇ ਚ ਆਉਂਦੀਆਂ। ਜਿਹੜੀ ਲੋਕਲ ਬੋਡੀ ਦੀ ਹੁੰਦੀ ਆ ਗ੍ਰਾਂਟ, ਉਹ ਨਗਰ ਕੌਂਸਲ ਜਦੋਂ ਹਾਊਸ ਬਣਦਾ ਮਤਾ ਪੈਂਦਾ ਫੇਰ ਜਾ ਕੇ ਹੁੰਦੇ। 8 ਕਰੋੜ ਆਪਣਾ ਰੁਕਿਆ ਪਿਆ ਜੀ ਸ਼ਹਿਰ ਦਾ, 8 ਕਰੋੜ ਲਾ ਲਓ ਸਰ ਕਿੰਨਾ, 8 ਦਾ ਮੈਂ 16 ਬਣਾ ਕੇ ਲਾਉਣਾ, ਦੂਜੇ ਕੋ 4 ਨਹੀਂ ਬਣਦਾ, 16 ਬਣੂਗਾ। ਠੀਕ ਹੈ ਜੀ। ਫੇਰ ਫੂਲ ਤੋਂ ਰਾਮਪੁਰੇ ਰੋਡ ਆ ਜਿਹੜੀ ਸੀਵਰੇਜ ਦਾ, ਉੱਥੇ ਬਹੁਤ ਮੰਦਾ ਹਾਲ ਆ, ਦੇਖੋ ਕਿੰਨਾ ਪਾਣੀ ਦਾ ਦਰਖਤ ਸੜ ਗਿਆ। ਉੱਥੇ 14.25 ਕਰੋੜ ਦਾ ਐਸਟੀਮੇਟ ਪਾਸ ਹੋਇਆ ਹੋਇਆ, ਉਹ ਉਸਨੇ ਮਤਾ ਪਾਤਾ, ਉਹ ਮਿਲੂਗਾ। ਫਿਰ ਵਾਟਰ ਬਾਕਸ ਦਾ ਤੇ ਝੀਲਾਂ ਬਣਾਉਣੀਆਂ ਜਿਹੜੀਆਂ ਆਪਾਂ ਡਿੱਗੀਆਂ ਬਣਾਉਣੀਆਂ, ਉਹ ਆਪਣੇ ਕੋਲ ਜਗ੍ਹਾ ਨਹੀਂ। ਰਾਮਪੁਰੇ ਪਿੰਡ 'ਚ ਅਸੀਂ ਉਹਨਾਂ ਨਾਲ ਸੰਧੀ ਕੀਤੀ ਆ, ਉੱਥੇ ਸਾਨੂੰ ਦੇਣਗੇ ਜਗ੍ਹਾ ਤੇ ਉਹਨਾਂ ਨੂੰ ਪਾਣੀ ਦੇਵਾਂਗੇ, ਸਾਰੇ ਸ਼ਹਿਰ 'ਚ ਨਹਿਰੀ ਪਾਣੀ ਦੇਵਾਂਗੇ। ਬੜਾ ਸੋਚ ਆ ਜੀ ਮਨ ਤੇ, ਬੜਾ ਕੁਝ ਕਰਾਉਣਾ। ਹੁਣ ਕੱਲ ਲੰਘੇ ਜਾਂਦੇ ਸੀ ਵੋਟਾਂ ਵਾਸਤੇ ਅਸੀਂ 12 ਨੰਬਰ ਵਾਰਡ ਤੇ 13 ਨੰਬਰ ਵਾਰਡ ਲਈ ਉੱਥੇ ਸਾਨੂੰ ਜਗ੍ਹਾ ਦਿੱਤੀ ਸੀ PWD ਦੀ। ਪਹਿਲਾਂ ਮੈਂ ਕਿਹਾ ਚੱਲ ਪਾਰਕ ਬਣਾਵਾਂਗੇ, ਪਰ ਉਹ ਦੇਖਿਆ ਵੀ ਪਾਰਕ ਨਹੀਂ, ਉੱਥੇ ਜਗ੍ਹਾ ਬਹੁਤ ਵੱਡੀ, ਉੱਥੇ ਕਮਿਊਨਿਟੀ ਸੈਂਟਰ ਬਣੂਗਾ। ਨੀਚੇ ਉਹਦੀ ਪਾਰਕਿੰਗ ਬਣਾ ਕੇ, ਕਮਿਊਨਿਟੀ ਸੈਂਟਰ ਬਣਾ ਕੇ, ਉੱਪਰ ਉਹਦੇ ਕਮਰੇ ਪਾ ਕੇ ਜੋ ਵਿਆਹ ਸ਼ਾਦੀ ਲੋਕ ਉੱਥੇ ਮਹਿਮਾਨ ਰੱਖਿਆ ਕਰਨਗੇ। ਜਿਵੇਂ ਗਊਸ਼ਾਲਾ ਵੀ ਦੀ ਮੰਗ ਕੀਤੀ ਆ, ਉਹਦੀ ਵਿਚਾਰ ਕਰਾਂਗੇ। ਮੈਂ ਝੂਠ ਤਾਂ ਬੋਲਦਾ ਨਹੀਂ ਹੁੰਦਾ। ਜਗ੍ਹਾ ਦੇਖਾਂਗੇ ਤੇ ਉਹ ਵੀ ਆਪਾਂ ਵਿਚਾਰ ਕਰਕੇ ਉਹ ਆਪਾਂ ਅੱਗੇ ਉਹਦੇ ਲਈ ਵੀ ਸੋਚਾਂਗੇ। ਬਾਕੀ ਇੱਕ ਮੈਂ ਹੋਰ ਬੇਨਤੀ ਕਰਦਾ ਵੀ ਮੈਂ 2.5 ਸਾਲਾਂ ਦੇ ਵਿੱਚ ਜੋ ਵੀ ਮੇਰੇ ਕੋਲੇ ਆਇਆ, ਮੇਰਾ ਆਪਣਾ ਆਇਆ, ਆਪਣਾ ਬਣ ਕੇ ਆਇਆ। ਸਾਰਿਆਂ ਨੂੰ ਖਿੜੇ ਮੱਥੇ ਪ੍ਰਵਾਨ ਕੀਤਾ, ਚਾਹ ਪਾਣੀ ਪਿਆ ਕੇ ਮੈਂ ਕੰਮ ਆਇਆ। ਮੈਂ ਨਹੀਂ ਪੁੱਛਿਆ ਤੂੰ ਕਾਂਗਰਸੀ ਆ, ਤੂੰ ਅਕਾਲੀ ਆ, ਤੂੰ ਵੋਟ ਪਾਈ ਆ, ਨਾ ਪਾਈ ਆ, ਕਿਉਂਕਿ ਜਦੋਂ ਐਮਐਲਏ ਬਣ ਜਾਂਦਾ ਸਾਰਿਆਂ ਦਾ ਬਣ ਜਾਂਦਾ, ਕਿ ਇਹੀ ਸਾਨੂੰ ਸਿਖਾਇਆ ਗਿਆ। ਪਰ ਪਹਿਲਾਂ ਵਾਲੇ ਕੀ ਕਰਦੇ ਸੀਗੇ, ਇਹਨੇ ਵੋਟ ਨਹੀਂ ਪਾਈ, ਤੂੰ ਨਾਲ ਕਿਉਂ ਲੈ ਕੇ ਆਇਆ, ਬੇਇੱਜ਼ਤ ਕਰਦੇ ਸੀਗੇ। ਕਿਉਂਕਿ ਮਹਿਮਾਨ ਨੂੰ ਕਦੇ ਉੱਚਾ ਨਹੀਂ ਬੋਲਣਾ ਚਾਹੀਦਾ। ਨਾ ਕਿਸੇ ਉੱਚਾ ਬੋਲਿਆ, ਨਾ ਕਿਸੇ ਕੋਈ ਪਰਚਾ ਦਰਜ ਕਰਾਇਆ, ਨਾ ਕਿਸੇ ਕੋਈ ਧੱਕਾ ਕੀਤਾ, ਨਾ ਅਸੀਂ ਕਿਸੇ ਕਾਗਜ਼ ਰੱਦ ਕਰਾਏ ਆ, ਨਾ ਅਸੀਂ ਵੋਟਾਂ ਵਾਲੇ ਦਿਨ ਧੱਕਾ ਕਰੀਏ। ਅਸੀਂ ਤਾਂ ਵੇਖਣਾ ਵੀ ਸਾਨੂੰ ਮੁਹੱਬਤ ਸਾਨੂੰ ਸ਼ਹਿਰ ਬਹੁਤ ਕਰਦਾ, ਸਾਨੂੰ ਵੋਟਾਂ ਪਾਉਣਗੇ, ਸਾਨੂੰ ਪੂਰਨ ਵਿਸ਼ਵਾਸ ਆ। ਪੰਚਾਇਤੀ ਚੋਣਾਂ ਜਿੱਤੀਆਂ, ਕੋਈ ਕਾਗਜ਼ ਨਹੀਂ ਰੱਦ ਕਰਾਏ, 53 ਚੋਂ 49 ਸਰਪੰਚ ਬਣੇ ਨੇ ਤੇ ਧੱਕੇ ਕਰਦੇ ਸੀ ਇਹ ਤੇ ਇਹਨਾਂ 30 35 ਬਣਦੇ ਸੀ। ਮੈਂ ਕੋਈ ਕਾਗਜ਼ ਨਹੀਂ ਰੱਦ ਕਰਾਇਆ, ਕੋਈ ਅਸੀਂ ਸਾਡੀ ਸੋਚ ਹੀ ਨਹੀਂ ਜੀ। ਸਾਡਾ ਸੋਚ ਆ ਲੋਕਾਂ ਨਾਲ ਜੋੜਨਾ, ਜੁੜ ਕੇ ਰਹਿਣਾ ਤੇ ਜੋ ਸੰਵਿਧਾਨ ਕਹਿੰਦਾ, ਜੋ ਕਾਨੂੰਨ ਕਹਿੰਦਾ, ਉਸ ਅਨੁਸਾਰ ਲੋਕਤੰਤਰ ਦੇ ਦੇਸ਼ ਵਿੱਚ ਰਹਿ ਰਹੇ ਆ। ਵੋਟ ਪਾਉਣ ਦਾ ਅਧਿਕਾਰ ਆ, ਹਰ ਇੱਕ ਨੂੰ ਚੋਣ ਲੜਨ ਦਾ ਅਧਿਕਾਰ ਆ, ਹਰ ਬੰਦਾ ਚੋਣ ਜਿੱਤਣ ਲਈ ਲੜਦਾ। ਪਰ ਮੈਨੂੰ ਪੂਰਨ ਵਿਸ਼ਵਾਸ ਆ ਵੀ ਜੋ ਮੈਂ ਕੰਮ ਕੀਤੇ ਆ, ਮੁਹੱਬਤ ਕੀਤੀ ਆ, ਅਸ਼ੀਰਵਾਦ ਆ ਸ਼ਹਿਰ ਵਾਲਿਆਂ ਦਾ, ਤੇ ਮੈਨੂੰ ਵੱਧ ਤੋਂ ਵੱਧ ਵੋਟਾਂ ਪਾਉਣਗੇ, ਝਾੜੂ ਨੂੰ ਵੋਟਾਂ ਪਾਉਣਗੇ। ਸਾਡੇ ਮਾਨਯੋਗ ਮੁੱਖ ਮੰਤਰੀ ਮਾਨ ਸਾਹਿਬ, ਆਮ ਆਦਮੀ ਪਾਰਟੀ ਸਰਕਾਰ ਨੂੰ ਵੋਟਾਂ ਪਾਉਣਗੇ, ਕਿਉਂਕਿ ਜੋ ਮੂੰਹ ਚੋਂ ਗਰੰਟੀਆਂ ਕੱਢੀਆਂ ਜਾਂ ਵਾਅਦੇ ਕੀਤੇ ਪੂਰੇ ਕਰੀ ਜਾਂਦੇ ਆ, ਕਰੇ ਵੀ ਤੇ ਅੱਗੇ ਕਰਾਂਗੇ। ਧੰਨਵਾਦ, ਸਤਿ ਸ਼੍ਰੀ ਅਕਾਲ।